Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਜਿਹੜੇ ਪੜ੍ਹਦੇ ਨੇ ਉਹਨਾਂ ਦੇ ਮਨ ਸ਼ਾਂਤ ਰਹਿੰਦੇ ਨੇ, ਜਿਹੜੇ ਨਹੀਂ ਪੜ੍ਹਦੇ ਉਹੀ ਜਿਹੜੇ ਨੇ ਭਟਕਦੇ ਨੇ ਜਾਂ ਫਿਰ ਹੋਰਨਾਂ ਕਾਰਜਾਂ ਦੇ ਵਿੱਚ ਉਹ ਖਸ਼ਟ ਰਹਿੰਦੇ ਨੇ। ਇੱਕ ਬੇਨਤੀ ਕਰ ਦੇਵਾਂ ਕਿ ਅੱਜ ਕਲੇਸ਼ ਕਿਉਂ ਹੈ? ਕੋਈ ਕਿਸੇ ਦੀ ਗੱਲ ਸਹਾਰਦਾ ਨਹੀਂ। ਉਹਦਾ ਮਕਸਦ ਹੁੰਦਾ ਬਈ ਜਿਸਨੇ ਮੈਨੂੰ ਇੱਕ ਗੱਲ ਕਹੀ ਮੈਂ ਦੋ ਕਵਾਂ, ਜਿੰਨੇ ਮੈਨੂੰ ਤਿੰਨ ਕਹੀਆਂ ਮੈਂ ਉਹਨੂੰ ਚਾਰ ਕਵਾਂ, ਮੈਂ ਨਾ ਪਿੱਛੇ ਰਵਾਂ। ਬਸ ਆਹ ਚੀਜ਼ਾਂ ਦੀ ਲੜਾਈ ਜਿਹੜੀ ਹੈ ਉਹ ਅੱਜ ਚੱਲੀ ਹੋਈ ਹੈ। ਸਾਧ ਸੰਗਤ, ਪੇਸ਼ੈਂਸ ਘਟ ਰਹੀ ਹੈ, ਸਹਿਣਸ਼ੀਲਤਾ ਜਿਹੜੀ ਹੈ ਉਹ ਘਟ ਗਈ। ਅਸੀਂ ਇਹ ਨਹੀਂ ਸੋਚਦੇ ਬਈ ਲੜਾਈ ਘਟੇ, ਅਸੀਂ ਲੜਾਈ ਵਧਾਉਂਦੇ ਹਾਂ। ਉਹਦੇ ਕ੍ਰੋਧ ਦੇ ਵਿੱਚ ਅਸੀਂ ਆਪਣਾ ਹੀ ਨੁਕਸਾਨ ਕਰ ਬੈਠਦੇ ਹਾਂ, ਅਸੀਂ ਆਪਣੇ ਆਪ ਦਾ ਖੁਦ ਨੁਕਸਾਨ ਕਰਦੇ ਹਾਂ। ਕਈ ਵਾਰ ਕਹਿੰਦੇ ਚੁੱਪ ਇੱਕ ਚੁੱਪ ਸੌ ਸੁੱਖ, ਸਿਆਣੇ ਕਹਾਵਤ ਵਰਤਦੇ ਨੇ ਨਾ। ਕਈ ਵਾਰੀ ਚੁੱਪ ਰਹਿ ਕੇ ਮਸਲੇ ਸੁਲਝਾਉਣੇ ਪੈਂਦੇ ਨੇ, ਪਰ ਸਾਡੇ ਵਿੱਚ ਚੁੱਪ ਰਹਿਣ ਵਾਲੀ ਗੱਲ ਹੀ ਕੋਈ ਨਹੀਂ। ਅਸੀਂ ਕਹਿੰਦੇ ਜੇ ਚੁੱਪ ਰਹਿ ਗਏ ਸਾਡੀ ਤਾਂ ਹੇਠੀ ਹੋ ਜੂ। ਇਹ ਕਾਰਨ ਹੈ ਕਲੇਸ਼ ਦਾ। ਸਤਿਗੁਰੂ ਕਹਿੰਦੇ ਨੇ ਕ੍ਰੋਧ ਦੇ ਵਿੱਚ ਆ ਕੇ ਤੂੰ ਕਿਸੇ ਦਾ ਐਸਾ ਨੁਕਸਾਨ ਕਰੇਗਾ ਜਾਂ ਫਿਰ ਆਪਣਾ ਆਪ ਬਰਬਾਦ ਕਰੇਗਾ, ਫਿਰ ਪਛਤਾਵਾ ਕੀਤਿਆਂ ਫਿਰ ਸਮਾਂ ਹੱਥ ਨਹੀਂ ਲੱਗਦਾ। ਘਰਾਂ ਦੇ ਵਿੱਚ ਲੜਾਈਆਂ ਨੇ, ਸੱਸ ਨੂੰਹ ਦੀ ਲੜਾਈ, ਭਰਾ ਭਰਾ ਦੀ ਲੜਾਈ, ਇੱਥੇ ਕੱਲ੍ਹ ਸਾਰੇ ਪਾਸੇ ਘੁੰਮ ਕੇ ਕਲੇਸ਼ ਤਾਂ ਆ ਹੀ ਜਾਂਦਾ। ਨਹੀਂ ਸਾਧ ਸੰਗਤ, ਸਭ ਤੋਂ ਵੱਡੀ ਗੱਲ ਅੱਜ ਸਿਆਪੇ ਫੋਨਾਂ ਦੇ ਨੇ। ਹਾਲਾਂਕਿ ਘਰੇ ਕੋਈ ਗੱਲਬਾਤ ਹੋ ਗਈ ਤੇ ਇੱਕਦਮ ਚੱਕ ਕੇ ਘੁਮਾਤਾ, ਆਪਣੇ ਪੇਕਿਆਂ ਨੂੰ ਫੋਨ, ਆਪਣੇ ਘਰ ਵਾਲੇ ਨੂੰ ਫੋਨ ਕਰਤਾ ਸਾਧ ਸੰਗਤ, ਤੇ ਉੱਥੇ ਫਿਰ ਮਸਲੇ ਹੋਰ ਉਲਝ ਜਾਂਦੇ ਨੇ। ਪਹਿਲਾਂ ਹੁੰਦਾ ਸੀ, ਪਹਿਲਾਂ ਵੀ ਮਸਲੇ ਹੁੰਦੇ ਸੀ ਪਰ ਦੱਸਿਆ ਨਹੀਂ ਸੀ ਜਾਂਦਾ। ਇੱਕ ਸਿਆਣੀ ਔਰਤ ਜਿਹੜੀ ਹੈ ਘਰ ਦੇ ਵਿੱਚ ਕੋਈ ਗੱਲ ਹੋ ਜੇ ਤੇ ਜਲਦੀ ਆਪਣੇ ਪਤੀ ਨੂੰ ਨਹੀਂ ਦੱਸਦੀ। ਜਿਹੜੀ ਸਿਆਣਿਆਂ ਨੂੰ ਪਤਾ ਵੀ ਗੁੱਸਾ ਹੋ ਜਾਏਗਾ, ਲੜਾਈ ਵਧੇਗੀ, ਇਸ ਤਰ੍ਹਾਂ ਹੀ ਪੈ ਗਈ। ਸਵੇਰ ਨੂੰ ਸਾਰਾ ਕੁਛ ਸੈੱਟ ਹੋ ਗਿਆ, ਮਸਲੇ ਠੰਡੇ ਹੋ ਗਏ, ਕਿਉਂਕਿ ਗੁੱਸਾ ਨਿਕਲ ਗਿਆ ਨਾ। ਮਨ ਜਦੋਂ ਗੁੱਸਾ ਨਿਕਲ ਗਿਆ, ਮਨ ਪਹਿਲੇ ਤੇ ਗੁੱਸਾ ਭਰੋ ਨਾ। ਜੇ ਮਨ ਦੇ ਵਿੱਚ ਗੁੱਸਾ ਭਰਦਾ।
ਤਾਂ ਫਿਰ ਕਹਿ ਕੇ ਗੱਲੀ ਬਾਤੀ ਇੱਕ ਅੱਧੀ ਵਾਰ ਸੁਣਾ ਦਿਓ ਤੇ ਸਾਧ ਸੰਗਤ ਸੁਣਾਓ ਐਸੇ ਤਰੀਕੇ ਨਾਲ ਕਿ ਲੜਾਈ ਨਾ ਹੋਵੇ। ਫਿਰ ਸਾਧ ਸੰਗਤ ਝਗੜੇ ਦੇ ਕਾਰਨ ਇੱਕੋ ਹੀ ਨੇ, ਹਾਲਾਂਕਿ ਇੱਕ ਨਾ ਇੱਕ ਨੂੰ ਤਾਂ ਸਮਝਣਾ ਪਊਗਾ, ਸ਼ਾਂਤ ਰਹਿਣਾ ਪਊਗਾ। ਜੇ ਲੜਾਈਆਂ ਝਗੜੇ ਖਤਮ ਕਰਨੇ ਨੇ, ਸਤਿਗੁਰੂ ਕਹਿੰਦੇ ਨੇ ਲੜਾਈਆਂ ਝਗੜੇ ਖਤਮ ਹੋਣਗੇ ਤਾਂ ਜੇ ਅਸੀਂ ਸਮਝਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬੋ ਡੁੱਬੇ ਸਿਆਣੇ। ਪੰਕਤੀ ਵਿੱਚ ਬਹੁਤ ਸਾਰੀਆਂ ਗੱਲਾਂ ਸੰਬੋਧ ਦਿੱਤੀਆਂ ਨੇ। ਮੇਰੇ ਸਤਿਗੁਰੂ ਸਮਝਾਉਂਦੇ ਨੇ ਕਿ ਗੁੱਸਾ ਨਹੀਂ ਕਰਨਾ ਚਾਹੀਦਾ, ਕ੍ਰੋਧ ਨਹੀਂ ਕਰਨਾ ਚਾਹੀਦਾ। ਜੇ ਕੋਈ ਬੰਦਾ ਕ੍ਰੋਧ ਕਰਦਾ, ਉਹਨੂੰ ਆਪਣੇ ਕ੍ਰੋਧ ਤੇ ਕਾਬੂ ਕਰਨਾ ਚਾਹੀਦਾ ਹੈ। ਜਿਹੜਾ ਇਹ ਕ੍ਰੋਧ ਹੈ, ਇਹ ਆਪਣੇ ਜਿਹੜੇ ਪਰਿਵਾਰ ਨੇ ਉਹਨੂੰ ਉਜਾੜ ਕੇ ਰੱਖ ਦਿੰਦਾ ਹੈ। ਇਸ ਲਈ ਆਪਣੇ ਕ੍ਰੋਧ ਤੇ ਕਾਬੂ ਕਰਨਾ ਚਾਹੀਦਾ ਹੈ ਤੇ ਗੁਰਬਾਣੀ ਦਾ ਪਾਠ ਸਾਨੂੰ ਪਾਠ ਰੋਜ਼ ਕਰਨਾ ਚਾਹੀਦਾ ਹੈ। ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ, ਅੰਮ੍ਰਿਤ ਵੇਲੇ ਉੱਠ ਕੇ ਨਾਮ ਬਾਣੀ ਦਾ ਜਾਪ ਕਰਨਾ ਚਾਹੀਦਾ ਹੈ। ਇਸ ਲਈ ਸਾਧ ਸੰਗਤ ਜੀ, ਰੋਜ਼ ਗੁਰਬਾਣੀ ਦਾ ਜਾਪ ਕਰਿਆ ਕਰੋ। ਇੱਕ ਗੁਰਬਾਣੀ ਹੀ ਸਹਾਰਾ ਹੈ। ਗੁਰਬਾਣੀ ਦਾ ਸਹਾਰਾ ਲੈ ਕੇ ਕ੍ਰੋਧ ਤੇ ਕਾਬੂ ਕਰਨਾ ਪਏਗਾ। ਸਾਧ ਸੰਗਤ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।